ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਬੱਲੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਬਟਾਲਾ।
ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਦੋ ਝੋਟੀਆਂ ਵਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ ਵਾਂ। ਤੇ ਆਪਾਂ ਪਹੁੰਚੇ ਬਾਈ ਜੋਬਨ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਬਾਕੀ ਦੀ ਡਿਟੇਲ ਪੁੱਛਦੇ ਹਾਂ ਵੀਰ ਹੋਣਾ ਦੇ ਕੋਲੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਵਾਹਿਗੁਰੂ, ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ?
ਹਾਂਜੀ, ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜੋਗਨਪ੍ਰੀਤ ਸਿੰਘ ਜੀ, ਪਿੰਡ ਬੁੱਲੋਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ ਆਪਣਾ।
ਫੋਨ ਨੰਬਰ 9859954803, 9859954803।
ਠੀਕ ਠੀਕ ਹੈ ਜੀ। ਤੇ ਬਾਈ ਜੀ ਆਪਣਾ ਫਿਰ ਵਪਾਰ ਦਾ ਕੰਮ ਹੈ?
ਹਾਂਜੀ ਵੀਰ ਜੀ, ਵਪਾਰ ਦਾ ਸ਼ੌਂਕ ਤੌਰ ਤੇ ਲਿਆਈ ਦੀਆਂ ਇੱਕ ਦੋ ਬਸ।
ਠੀਕ ਹੈ, ਠੀਕ ਹੈ। ਲਓ, ਠੀਕ ਹੈ ਜੀ। ਲਓ ਬਾਈ ਜੀ, ਆਪਾਂ ਪਹਿਲੀ ਵੀਡੀਓ ਲੱਗੇ ਆ ਬਾਈ ਹੁਣਾਂ ਦੀ ਬਣਾਉਣ ਤੇ ਕਰੀਏ ਸ਼ੁਰੂ ਅੱਜ ਹੀ।
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਪਹਿਲਣ ਝੋਟੀ ਜੇ, 9 ਲੀਟਰ ਦੁੱਧ ਤਿਆਰ ਜੇ ਇਹਦੇ ਕੋਲ।
ਅੱਛਾ ਜੀ। ਠੀਕ ਹੈ ਜੀ।
ਸੂਈ ਨੂੰ ਇਹਨੂੰ 25 ਤੋਂ 26 ਦਿਨ ਹੋ ਗਏ ਆ ਤੇ ਕੱਟੀ ਇਹਦੀ ਮਰ ਗਈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਕੋਈ ਟੀਕਾ ਨਹੀਂ, ਪਹਾੜੇ ਤੇ ਮਿਲਦੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਖੋਲਿਓ ਬਾਈ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ।
ਵੇਲ ਦੀ ਵੀ ਚੰਗੀ ਸੇ ਬਾਈ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ, ਬਹੁਤ ਹੀ ਤਗੜਾ ਕੱਦ ਕਾਠ ਆ। ਤੇ ਸੂਈ ਨੂੰ ਕੋਈ 20 ਤੋਂ 25 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਇਸ ਟਾਈਮ ਜਿਹੜਾ 9 ਲੀਟਰ ਦੁੱਧ ਤਿਆਰ ਆ ਬਿਲਕੁਲ। ਤੇ ਕਿੰਨਾ ਕੁ ਚਵਾਊਗੀ ਦੁੱਧ ਬਾਈ ਜੀ ਇਹ?
ਇਹ ਭਾਜੀ 12-13 ਕਿਲੋ ਆਰਾਮ ਨਾਲ ਚਵਾਈ ਜਾਊ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਠ ਪੂੜਾ ਵੀ ਬਹੁਤ ਚੌੜਾ ਵਾ ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਹੈ ਥਣਾਂ ਦਾ ਸਾਈਜ਼ ਗੈਪ।
ਬਾਕੀ ਹਾਈਟ ਭਾਜੀ ਦੇਖ ਲਓ ਝੋਟੀ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੇਲ ਵੂਲ ਵੀ ਬਹੁਤ ਜ਼ਿਆਦਾ ਲੰਮੀ ਆ ਤੇ ਕੱਦ ਕਾਠ ਵੀ ਬਹੁਤ ਤਕੜਾ ਵਾ।
ਬਾਕੀ ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਆ। ਬਾਕੀ
ਤੇ ਇਧਰੋਂ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਸ਼ਾਨਦਾਰ ਆ। ਕਰੋ ਲਾਗੇ ਤੋਂ ਫੇਸ ਕੁਆਲਿਟੀ, ਸਿੰਘ ਸੁੰਗ ਵੀ ਬਹੁਤ ਚੰਗਾ ਵਾ। ਤੇ ਕੀ ਮੁੱਲ ਕਰਨਾ ਜੋਬਨ ਵੀਰ ਇਹਦਾ ਫਿਰ?
ਮੁੱਲ ਵੀਰ ਜੀ, ਜੇ ਤੇ ਬੱਚਾ ਹੁੰਦਾ ਫਿਰ ਤਾਂ ਲੱਖ ਤੋਂ ਬਾਹਰ ਸੀਗੀ, ਤੇ ਹੁਣ ਆਪਾਂ ਜਾਇਜ਼ ਹੀ ਦੇ ਦੇਣੀ ਆ, 85,000 ਦੀ ਦੇ ਦਾਂਗੇ।
ਹਾਂਜੀ। ਅੱਛਾ ਜੀ। 85 ਦੀ ਕਰ ਦਈਏ ਮਾਨਤਾਨ?
ਹਾਂਜੀ, ਕਰ ਦਈਏ, 3000 ਛੱਡ ਦਾਂਗੇ, 82,000 ਦੀ ਦੇ ਦਾਂਗੇ ਝੋਟੀ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਝੋਟੀ ਵੇਖ ਲਓ, ਥਣ ਵੀ ਗਿੱਠ ਗਿੱਠ ਤੇ ਲੱਗਾ ਆ ਵਾ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ, ਬਾਕੀ 6 ਵਜੇ ਦੀ ਚਵਾਈ ਆ, ਦੇਖ ਲਓ,
ਤੇ 82,000 ਬਾਈ ਕਹਿੰਦੇ ਆ, 82,000 ਦੀ ਦੇ ਦਾਂਗੇ। ਕਰੋ ਚੈੱਕ।
6 ਵਜੇ ਦੀ ਚਵਾਈ ਆ।
ਅੱਛਾ ਜੀ, ਤੇ ਟਾਈਮ ਦਿਖਾ ਦਿਓ ਮਾੜਾ ਜਿਹਾ।
ਹਾਂਜੀ, ਹੁਣ ਦੇਖ ਲਓ ਟਾਈਮ 10:23 ਹੋ ਚੁੱਕੇ ਆ।
ਠੀਕ ਹੈ, ਠੀਕ ਹੈ। ਲਓ ਬਾਈ, 10:23 ਹੋ ਚੁੱਕੇ ਆ ਇਸ ਟਾਈਮ ਤੇ ਸਵੇਰੇ 6 ਵਜੇ ਦੀ ਚੁਆਈ ਕੀਤੀ ਆ ਤੇ 82,000 ਬਾਈ ਕਹਿੰਦਾ ਕਿ ਮੁੱਲ ਇਹਦਾ।
ਹਾਂਜੀ,
ਤੇ ਬਾਕੀ ਚਲੋ ਮੌਕੇ ਤੇ ਕਰਦੇ ਥੋੜਾ ਬਹੁਤਾ ਮਾਨਤਾਨ।
ਮੌਕੇ ਤੇ ਕਰ ਦਾਂਗੇ। ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਆ ਦੱਸਿਓ ਬਾਈ ਆ ਝੋਟੀ ਬਾਰੇ।
ਇਹ ਭਾਜੀ ਪਹਿਲਾਂ ਝੋਟੀ ਆ, 1.5 ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਅੱਛਾ ਜੀ।
ਦੁੱਧ ਇਹਦੇ ਕੋਲ ਇਸ ਟਾਈਮ 10 ਕਿਲੋ ਤਿਆਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਇਹ ਵੀ ਸੀਲ ਆ, ਪਹਾੜੇ ਤੇ ਮਿਲਦੀ।
ਤੇ ਖੋਲਿਓ ਬਾਈ ਇਹਨੂੰ ਫਿਰ। ਅੱਛਾ ਜੀ। ਲਓ ਬਾਈ ਜੀ, ਪਹਾੜੇ ਤੇ ਦੋਵੇਂ ਝੋਟੀਆਂ ਮਿਲਦੀਆਂ ਵਾ।
ਫੇਸ ਕੁਆਲਿਟੀ ਤੇ ਸਿੰਗ ਸੁੰਗ ਇਹਦਾ ਵੀ ਬਹੁਤ ਚੰਗਾ ਆ ਗਿਆ ਤੇ ਜੈਡ ਬਲੈਕ ਵਿੱਚ ਆ ਗਈ ਏ। ਤੇ ਇਹ ਵੀ ਪਹਿਲਾ ਹੀ ਸੂਆ ਸੂਈ ਆ ਤੇ ਇਸ ਟਾਈਮ 10 ਲੀਟਰ ਦੁੱਧ ਜਿਹੜਾ ਬਿਲਕੁਲ ਤਿਆਰ ਆ।
ਵੱਡੀ ਝੋਟੀ ਆ ਬਾਕੀ ਸਾਡੀ।
ਹਾਂਜੀ, ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਛੇ ਦੰਦ ਦਾ।
ਲਓ, ਮੂੰਹ ਵੀ ਛੇ ਦੰਦ ਜੀ ਬਾਈ ਜੀ, ਤੇ ਥਣ ਥੂਣ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਇਹ ਵਧੂਗੀ ਦੁੱਧੋਂ ਕਿ ਜਾਂ ਫਿਰ?
ਭਾਜੀ ਵਧੇਗੀ, 12 ਕਿਲੋ ਦੇਗੀ ਜੀ ਆਰਾਮ ਨਾਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੇ ਕੋਈ ਵੀਰ ਭਰਾ ਸਾਂਭਲਾ ਲੈ ਗਿਆ ਤਾਂ ਦੁੱਧ 12 ਲੀਟਰ ਚਵਾਈ ਜਾਊਗੀ।
ਬਾਕੀ ਮੌਕੇ ਦਾ 10 ਕਿਲੋ ਹੁਣ ਤਿਆਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੀ ਵੀ ਹਾਈਟ ਭਾਜੀ ਦੇਖ ਲਓ ਝੋਟੀ ਦੀ।
ਠੀਕ ਹੈ। ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਤੇ ਇਹਦਾ ਕੀ ਮੁੱਲ ਹੈ ਬਾਈ ਜੀ ਫਿਰ?
ਇਹਦਾ ਵੀਰ ਜੀ 90,000 ਮੰਗਦੇ।
ਅੱਛਾ ਜੀ।
ਹਾਂਜੀ, 85,000 ਦੀ ਦੇ ਦਈਏ ਬਸ।
85 ਦੀ?
ਹਾਂਜੀ।
ਚੱਲ ਛੱਡ ਦੋ ਫਿਰ ਥੋੜੇ ਬਹੁਤੇ ਚੋਂ ਵੀ।
ਹਜ਼ਾਰ ਕੁ ਮਾਨਤਾਨ ਕਰ ਦਾਂਗੇ।
ਠੀਕ ਹੈ, 84 ਦੀ।
84 ਦੇ ਦਾਂਗੇ। ਬਾਕੀ ਝੋਟੀ ਬਹੁਤ ਚੰਗੀ, ਵੱਡੀ ਝੋਟੀ ਆ।
ਠੀਕ ਹੈ। ਲਓ ਬਾਈ ਜੀ, 84,000 ਦੀ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ। ਹਾਂਜੀ।
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਦਿਖਾਈ, ਬਹੁਤ ਜ਼ਿਆਦਾ ਵੇਲ ਵੂਲ ਲੰਮੀ ਇਹਦੀ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ ਜਿਹੜੇ ਵੀਰ ਭਰਾ ਨੇ ਹੋਰ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।